ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਕਭਿ ਉਵਾਚ ਬਹਿਨਤੀ ਜੋ ਪਈ ਹਮਰੇ ਕਰੋ ਹਾਥ ਤੈ ਰੱਛਾ ਪੂਰਨ ਹੋਏ ਚਿੱਤ ਗੇ ਸਾਤ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੁਸ਼ਤ ਜ਼ਾਵਤ ਮੁਕਾਓ ਆਪ ਹੱਥ ਦੇ ਮੋਹੇ ਬਚਾਓ ਸੁਖੀ ਵਸੈ ਮੋਰੋ ਪਰਿਵਾਰ ਸੇਵਕ ਸਿਖ ਸਦਾ ਕਰਤਾਰਾ ਮੋਰ ਚਾ ਨਿਜ ਕਰਦਾ ਕਰੀਐ ਸਭੈ ਰਣ ਕੋ ਆਸੰਗਰੀਐ ਪੂਰਨ ਹੋਵੇ ਹਮਾਰੀ ਆਸਾ ਗੌਰ ਭਜਨ ਕੀ ਰਹੈ ਪਿਆਸਾ ਤੁਮਾ ਛਾੜ ਕੋਈ ਔਰ ਨ ਤਿਆਉ ਜੋ ਚਾਹੂੰ ਸੁਪਉ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਏ ਝੁਨ ਝੁਨ ਸਭ ਹਮਾਰੇ ਮਾਰੀਏ ਆਪਾ ਹਾਤ ਦਾ ਮੁਦਯੋ ਬਰੀਏ ਮਰਨ ਕਾਲ ਕਾ ਤਰਾਸ ਨਵਰੀਏ ਉਹ ਜੋ ਸਦਾ ਹਮਾਰੇ ਪਛਾ ਸਿਰ ਹਸ ਤੋ ਜੋ ਕਰਿਓ ਰਖਾ ਰਖ ਲਿਓ ਮੋਇ ਰਖਹਾਰੀ ਆਇ ਵਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਣ ਕੇ ਹੰਤਾ ਤੁਮ ਮੋਹ ਪੂਰੀ ਚਕੁਰ ਦਸਕੰਤਾ ਕਾਲ ਪਾਏ ਬਰੁਮਾ ਬਪਤਾਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਵ ਲੋਕ ਸੁਹਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਵ ਜਗਤ ਬਨਾਇਓ ਦੇਵ ਦੇਤ ਜਚਨੀ ਉਪਜਾਇਓ ਆਦੰਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਨਮਸਕਾਰ ਤੁਸੀਂ ਕੋ ਮਾਰੇ ਸਗਲ ਪ੍ਰਜਾ ਦਿਨ ਆ ਬਸਵਾਰੀ ਸਿਮਕਨ ਕੋ ਸੋਗੁ ਸੁਖ ਦਿਓ ਸਦਰਨ ਕੋ ਪਲਮ ਬਦ ਕੀਓ ਕਟਕਟ ਕੇ ਅੰਤਰ ਕੀ ਜਾਣਤ ਭਲੇ ਪੁਰੇ ਕੀ ਪੀਰ ਬਚਾਨਤ ਚਿੰਟੀ ਤੇ ਗੁੰਚਰੇ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰਹੁ ਲਾ ਸੰਤਨ ਦੁਭਾਏ ਤੇ ਦੁਖੀ ਸੁਭਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣ ਜਬ 유ਦਕਰਕ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇ ਅਪਾਰ ਜਬ ਆਕਰਕ ਕਰਤਹੁ ਕਬਹੁ ਤੁਮ ਮੈ ਮਿਲਤ ਦੇ ਧਰ ਸਭ ਜੇ ਤੇ ਬਦਲ ਸ੍ਰੀਸ਼ ਸਵਤਾਰਾ ਆਪ ਆਪਣੀ ਬੂਝ ਉਚਾਰੈ ਤੂੰ ਸਭੀ ਤੇ ਰਹੈ ਨਿਰਾਲਮ ਜਨਪ ਬੇਦ ਭੇਦ ਅਰਿਆਲਮ ਨਿਰਗਾਰ ਨਿਰਵਿਕਾਰ ਨਿਰਲੰਬ ਆਦਿ ਨਿਲੇ ਅਨਾਦ ਸੰਭਾ ਤਾਕਾ ਮੂਡੋ ਚਾਰਤ ਪੇਦਾ ਤਾਕੋ ਭੇਵਨ ਪਾਵਤ ਵੇਦਾ ਤਾਕੋ ਕਰ ਪਾਹਨ ਅਨਮਾਨ ਸੇਪੇ ਇਹ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸੇ ਉਹ ਨਿਰੰਕਾਰ ਕਾ ਜੀਨਤ ਨਹਿ ਪਿਵਉ ਆਪੇ ਆਪਣੀ ਬੁਧ ਹ ਜੀਤੀ ਵਰਣਤ ਬਿੰਨ ਬਿੰਨ ਤਹ ਤੇਤੀ ਤੁਮਰਾ ਲਖਨ ਜਾਏ ਬਸਾਰਾ ਕਹਿ ਵਿਦ ਸਜਾ ਕੇ ਵਿਦ ਸਜਾ ਪ੍ਰਤਮ ਸੰਸਾਰਾ ਇਕ ਐ ਰੂਪ ਅਨੂਪ ਸਰੂਪ ਅਰੰਗ ਭਿਉ ਰਾਵਕੀ ਫੂਪਾ ਐਂਡ ਜੇ ਰਜ세 ਤਜਕੀਨੀ ਉਤਪਜ ਖਾਨ ਬੋਰ ਰਾਜ ਦੇਨੀ ਕੋ ਫੂਲ ਰਾਜਾ ਹੋਵੇ ਬਠਾ ਕੋ ਸੁਮਣ ਭਿਉ ਸੰਕਰਿਏ ਕੇਠਾ ਸਰੀ ਸ੍ਰਿਸ਼ਟ ਦਿਖਾਏ ਚੰਪੋ ਆਤ ਜੁਗਾਰ ਸਰੂਪ ਸੇਂਭਾਉ ਅਗਰ ਚਾ ਮੇਰੀ ਤੁਮ ਕਰੋ ਸਿਖਿਆਵਾਰੇ ਸਿਖ ਸੰਗ ਰੋ ਦੁਸ਼ਟ ਜਿਤੇ ਉਠਵ ਤੇ ਉਤ ਪਾਤਾ ਸਗਲ ਮਲੇਚ ਕਰੋ ਰਣ ਕਾਤਾ ਜੇ ਅਸਤੁ ਜੇ ਤਵ ਸਰਣੀ ਪਾਰੇ ਤਿਨ ਕੈ ਦੁਸ਼ਟ ਦੋਖ ਤਹਾਵੇਂ ਮਾਰੇ ਪੁਰਖ ਜਉਣ ਭਗ ਪਰੇ ਤਿਆਰੇ ਤਿਨ ਕੈ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇਕ ਵਾਰ ਤੇ ਐ ਹੈ ਤਾਂ ਕਿ ਕਾਲ ਨਿਕਟ ਨਹੈ ਹੈ ਰੱਛਾ ਹੋਏ ਤਾ ਸਭ ਕਾਲਾ ਦੁਸ਼ਟ ਅਰਿਸ਼ਟ ਕਰੈ ਤਤਕਾਲ ਕਿਰਪਾ ਦ੍ਰਿਸ਼ਟ ਤਾਨ ਜਾਇ ਨਿਹਾਰ ਹੋ ਤਾਂ ਕਿ ਤਾਪ ਤਨਕ ਮਹਾਰ ਹੋ ਰਿਤ ਸਿਧੈ ਕਰਮ ਸਭ ਹੋਈ ਦੁਸ਼ਟ ਚਾਲ ਸਭ ਸਗਿਆ ਨ ਕੋਈ ਇੱਕ ਵਾਰ ਜਿਨ ਤੂੰ ਐ ਸੰਭਾਰ ਕਾਲ ਵਾਸਤੇ ਤੈ ਉਭਾਰ ਜਿਨਰ ਨਾਮ ਤੇ ਆਰੋ ਕਹ ਦਰਦ ਦੁਸ਼ਟ ਤੋਖਤੇ ਰਹਾ ਖੜਗ ਕੇ ਤਮੈ ਸ਼ਰਨ ਤੇ ਹਾਰੇ ਆਪ ਹਾਥ ਦਲੇ ਹੋਯੋ ਵਾਰੀ ਸਰ ਮਢੋਰ ਮੋਹ ਸਹਾਈ ਦੁਸ਼ਟ ਦੋਖਤੇ ਪਛਾਈ ਸੋਇਆ ਪਾਏਗੇ ਜਬ ਤੇ ਤੂੰ ਮਰੇ ਤਬ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹਿਮ ਕੁਰਾਨ ਕੁਰਾਨ ਅਨੇਕ ਕਹਿ ਮਤ ਏਕ ਨ ਮਾਨਿਓ ਸਿਮਰਤ ਸਾਸਤਰ ਵੇਦ ਸਭ ਕੋ ਭੇਦ ਕਹਿ ਹਮ ਏਕ ਨ ਜਾਣਿਓ ਸਿਰਿ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੋ ਹੈ ਬਖਾਨੇਉ ਦੁਆਰ ਸਗਲ ਦੁਆਰ ਕੋ ਛਾਡ ਕੇ